ਅੱਜ ਦੀ ਡੇਟ ਵਿੱਚ ਪੰਜਾਬੀ ਇੰਡਸਟਰੀ ਦੀ ਸਭ ਤੋਂ ਵੱਡੀ ਤੇ ਸਭ ਤੋਂ ਮਹਿੰਗੀ ਕੰਟਰੋਵਰਸੀ ਚੱਲ ਰਹੀ ਆ Ammy Virk ਨੂੰ ਲੈ ਕੇ। ਅੱਜ ਦੀ ਡੇਟ ਵਿੱਚ ਪੂਰੀ ਸਿੱਖ ਕੌਮ Ammy Virk ਦੇ ਖਿਲਾਫ ਭੁਗਤ ਰਹੀ ਆ। ਜਿਸ Ammy Virk ਨੂੰ ਜਾਂ ਜਿਨ੍ਹਾਂ ਪੰਜਾਬੀ ਸਿੰਗਰਾਂ ਨੂੰ ਸਾਡੀ ਸਿੱਖ ਕੌਮ ਪੱਗ ਦਾ ਮਾਣ ਵਧਾਉਣ ਵਾਸਤੇ ਕ੍ਰੈਡਿਟ ਦਿੰਦੀ ਆ, ਉਹਨਾਂ ਨੂੰ ਕਦੇ-ਕਦੇ ਸਿੱਖ ਕੌਮ ਦੀ ਸਖਤੀ ਦਾ ਵੀ ਸਾਹਮਣਾ ਕਰਨਾ ਪੈਂਦਾ ਆ। Ammy Virk ਤੋਂ ਮਾਫੀ ਮੰਗਾਉਣ ਦੀ ਮੰਗ ਤਾਂ ਵੱਡੇ ਪੱਧਰ ਤੇ ਚੱਲ ਹੀ ਰਹੀ ਆ, ਇਹਦੇ ਨਾਲ-ਨਾਲ Ammy Virk ਦਾ ਘੱਟੋ ਘੱਟ 60-70 ਲੱਖ ਰੁਪਈਆ ਵੀ ਮਿੱਟੀ ਹੋਣ ਦੀ ਕਗਾਰ ਤੇ ਖੜਾ ਆ। ਹੁਣ Ammy Virk ਦਾ ਪੈਸਾ ਵੀ ਖਰਾਬ, ਕੰਮ ਵੀ ਖਰਾਬ ਤੇ ਨਾਮ ਤਾਂ ਖਰਾਬ ਹੋ ਹੀ ਰਿਹਾ। ਇਹਦੇ ਨਾਲ-ਨਾਲ ਇਹ ਵੀ ਖਬਰ ਆ ਰਹੀ ਆ ਕਿ Ammy Virk ਇਹੋ ਜਿਹੇ ਬਿਆਨ ਆਪਣੇ ਦੋਸਤਾਂ ਵਿੱਚ ਦੇ ਰਿਹਾ ਆ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਕਿਸੇ ਵੀ ਧਾਰਮਿਕ ਮੁੱਦੇ ਉੱਤੇ ਜਾਂ ਧਾਰਮਿਕ ਟੌਪਿਕ ਉੱਤੇ ਕੋਈ ਵੀ ਪ੍ਰੋਜੈਕਟ ਨਹੀਂ ਕਰੂੰਗਾ। ਹੁਣ Ammy Virk ਇੰਨੀ ਵੱਡੀ ਗਲਤੀ ਕਿਉਂ ਤੇ ਕਿਵੇਂ ਕਰ ਸਕਦਾ, ਇਹ ਸਾਰਾ ਕੁਝ ਸਮਝਣ ਤੋਂ ਪਹਿਲਾਂ ਸਬਸਕ੍ਰਾਈਬ ਕਰਕੇ ਫੈਮਿਲੀ ਦਾ ਹਿੱਸਾ ਬਣੋ ਅਤੇ ਆਪਾਂ ਇਹੋ ਜਿਹੀਆਂ ਵੀਡੀਓਜ਼ ਹਰ ਰੋਜ਼ ਲਿਆਉਂਦੇ ਰਹਿੰਦੇ ਆ ਤੇ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪੁੱਜੇ, ਇਸ ਕਰਕੇ ਬੈਲ ਆਈਕਨ ਤੇ ਵੀ ਕਲਿੱਕ ਕਰ ਦਿਓ। ਦਰਅਸਲ ਅੱਜ ਤੋਂ 4 ਦਿਨ ਪਹਿਲਾਂ Ammy Virk ਦਾ ਇੱਕ ਨਵਾਂ ਗਾਣਾ ਰਿਲੀਜ਼ ਹੋਇਆ, ਧਾਰਮਿਕ ਗਾਣਾ ਆ ਗੁਰੂ ਨਾਨਕ ਪਾਤਸ਼ਾਹ ਦੀ ਉਸਤਤ ਵਿੱਚ, ਨਾਮ ਆ ਸੱਚੇ ਪਾਤਸ਼ਾਹ। ਇਸ ਗਾਣੇ ਦੇ ਲਿਰਿਕਸ, ਮਿਊਜ਼ਿਕ ਕੰਪੋ ਜਾਂ ਇਸ ਗਾਣੇ ਨੂੰ ਕਿੰਨੀ ਭਾਵਨਾ ਤੇ ਕਿੰਨੀ ਸ਼ਿੱਦਤ ਨਾਲ ਗਾਇਆ ਗਿਆ, ਇਹਦੀ ਗੱਲ ਕਰੀਏ ਤਾਂ ਸੁਣਨ ਵਾਲਿਆਂ ਵਾਸਤੇ ਜਾਂ ਗਾਉਣ ਵਾਲਿਆਂ ਵਾਸਤੇ ਇਹ ਗਾਣਾ ਇੱਕ ਅਰਦਾਸ ਤੋਂ ਘੱਟ ਨਹੀਂ ਹੋ ਸਕਦਾ। ਇਸ ਗਾਣੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਸਿਫਤ ਜਾਂ ਉਹਨਾਂ ਦੀ ਗੱਲ ਇੰਨੇ ਸੁਚੱਜੇ ਢੰਗ ਨਾਲ ਕੀਤੀ ਗਈ ਆ ਕਿ ਗਾਣਾ ਬਾਰ-ਬਾਰ ਸੁਣਨ ਨੂੰ ਦਿਲ ਕਰਦਾ ਤੇ ਰੂਹ ਨੂੰ ਵੀ ਟੰਬਦਾ। ਗਾਣੇ ਦੀ ਹਰ ਇੱਕ ਲਾਈਨ ਵਿੱਚੋਂ ਭਗਤੀ ਦੀ ਭਾਵਨਾ ਆਪ ਮੁਹਾਰੇ ਨਿੱਤਰ ਕੇ ਮੂਹਰੇ ਆਉਂਦੀ ਆ ਤੇ ਰੂਹ ਤਰੋ ਤਾਜ਼ਾ ਹੋਣੀ ਸ਼ੁਰੂ ਹੋ ਜਾਂਦੀ ਆ। Ammy Virk ਨੇ ਇਸ ਗਾਣੇ ਨੂੰ ਇੰਨੀ ਸ਼ਿੱਦਤ ਦੇ ਨਾਲ ਗਾਇਆ ਕਿ ਇਹ ਗਾਣਾ ਤੁਹਾਡੀ ਹਰ ਰੋਜ਼ ਅੰਮ੍ਰਿਤ ਵੇਲੇ ਗਾਣੇ ਸੁਣਨ ਵਾਲੀ ਪਲੇਲਿਸਟ ਵਿੱਚ ਇਹ ਗਾਣਾ ਹਰ ਹਾਲ ਵਿੱਚ ਐਡ ਹੋਵੇਗਾ। ਹੁਣ ਜੇਕਰ ਇਸ ਗਾਣੇ ਵਿੱਚ ਕੋਈ ਗਲਤ ਚੀਜ਼ ਹੈ ਹੀ ਨਹੀਂ, ਕੋਈ ਪ੍ਰੋਬਲਮ ਹੈ ਹੀ ਨਹੀਂ, ਤਾਂ ਇਸ ਗਾਣੇ ਨੂੰ ਲੈ ਕੇ ਅੱਜ ਕੱਲ੍ਹ ਐਡੀ ਵੱਡੀ ਕੰਟਰੋਵਰਸੀ ਖੜੀ ਕਿਉਂ ਹੋ ਗਈ? ਸਿੱਖ ਕੌਮ ਦੀਆਂ ਇੰਨੀਆਂ ਭਾਵਨਾਵਾਂ ਭੜਕੀਆਂ ਕਿਉਂ? ਦਰਅਸਲ ਪ੍ਰੋਬਲਮ ਇਸ ਗਾਣੇ ਨੂੰ ਲੈ ਕੇ ਨਹੀਂ, ਕੰਟਰੋਵਰਸੀ ਸ਼ੁਰੂ ਹੋਈ ਹੈ ਇਸ ਗਾਣੇ ਦੀ ਵੀਡੀਓ ਨੂੰ ਲੈ ਕੇ। ਸੱਚੇ ਪਾਤਸ਼ਾਹ ਗਾਣੇ ਦੀ ਵੀਡੀਓ ਵਿੱਚੋਂ ਜੇਕਰ ਆਪਾਂ ਦੋ ਚੀਜ਼ਾਂ ਨੂੰ ਹਾਈਡ ਕਰ ਦਈਏ ਤਾਂ ਮੈਂ ਇਹ ਕਹਿ ਸਕਦਾ ਕਿ ਐਨੀ ਵੱਡੀ ਤੇ ਐਨੀ ਸੋਹਣੀ ਵੀਡੀਓ ਕਿਸੇ ਵੀ ਧਾਰਮਿਕ ਗਾਣੇ ਦੀ ਅੱਜ ਤੱਕ ਪੰਜਾਬੀ ਇੰਡਸਟਰੀ ਵਿੱਚ ਕਿਸੇ ਸਿੰਗਰ ਨੇ ਬਣਾਈ ਹੀ ਨਹੀਂ। Ammy Virk ਨੇ ਇਸ ਵੀਡੀਓ ਨੂੰ ਹੋਰ ਵਧੀਆ ਬਣਾਉਣ ਵਾਸਤੇ ਅਤੇ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਦਿਖਾਉਣ ਲਈ ਇਸ ਵੀਡੀਓ ਵਿੱਚ ਦੋ ਵੱਡੀਆਂ ਗਲਤੀਆਂ ਕਰ ਦਿੱਤੀਆਂ। ਕਿਸੇ ਆਮ ਇਨਸਾਨ ਨੂੰ ਭਾਈ ਮਰਦਾਨਾ ਜੀ ਦੇ ਰੂਪ ਵਿੱਚ ਦਿਖਾ ਦਿੱਤਾ ਤੇ ਗੁਰੂ ਨਾਨਕ ਪਾਤਸ਼ਾਹ ਦੀ ਜਗ੍ਹਾ ਤੇ ਇੱਕ ਪਰਛਾਈ ਐਡ ਕਰ ਦਿੱਤੀ, ਇੱਕ ਇਹੋ ਜਿਹੀ ਪਰਛਾਈ ਜਿਹੜੀ ਚੱਲਦੀ ਆ, ਫਿਰਦੀ ਆ, ਉਪਦੇਸ਼ ਦਿੰਦੀ ਆ ਅਤੇ ਹੱਥ ਪੈਰ ਵੀ ਧੋਂਦੀ ਆ। ਅੱਜ ਤੋਂ ਕਈ ਸਾਲ ਪਹਿਲਾਂ ਇੱਕ ਵੱਡੀ ਗਲਤੀ ਕੀਤੀ ਸੀ ਚਿੱਤਰਕਾਰ ਸ਼ੋਭਾ ਸਿੰਘ ਨੇ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਬਣਾ ਕੇ। ਉਸ ਤਸਵੀਰ ਨੂੰ ਦੇਖ ਕੇ ਉਹਨਾਂ ਦਿਨਾਂ ਵਿੱਚ ਲੋਕੀ ਇਹ ਸੋਚਦੇ ਸੀ ਸ਼ਾਇਦ ਸ਼ੋਭਾ ਸਿੰਘ ਨੇ ਇਹ ਵਾਲੀ ਤਸਵੀਰ ਇੱਕ ਕਾਲਪਨਿਕ ਬਣਾਈ ਹੋਵੇਗੀ, ਪਰ ਹੌਲੀ ਹੌਲੀ ਭੇਦ ਖੁੱਲਾ ਕਿ ਉਹ ਤਸਵੀਰ ਗੁਰੂ ਨਾਨਕ ਪਾਤਸ਼ਾਹ ਦੀ ਕਾਲਪਨਿਕ ਨਹੀਂ, ਉਹ ਸ਼ੋਭਾ ਸਿੰਘ ਦੀ ਆਪਣੀ ਤਸਵੀਰ ਆ। ਸ਼ੋਭਾ ਸਿੰਘ ਨੇ ਉਹਨਾਂ ਦਿਨਾਂ ਵਿੱਚ ਆਪਣੀ ਹੀ ਤਸਵੀਰ ਨੂੰ ਥੋੜਾ ਜਿਹਾ ਇੱਧਰ ਉੱਧਰ ਕਰਕੇ, ਥੋੜੀਆਂ ਜਿਹੀਆਂ ਛੇੜਛਾਨੀਆਂ ਕਰਕੇ ਅਤੇ ਚਲਾਕ ਦਿਮਾਗ ਖੇਡ ਕੇ ਉਸ ਤਸਵੀਰ ਨੂੰ ਚੋਲਾ ਪਵਾ ਕੇ, ਮਾਲਾ ਦਿਖਾਲ ਕੇ ਅਤੇ ਹੱਥ ਖੜਾ ਕਰਕੇ ਗੁਰੂ ਨਾਨਕ ਪਾਤਸ਼ਾਹ ਦਿਖਾਲਤਾ। ਜਿਸ ਤਸਵੀਰ ਨੂੰ ਅੱਜ ਦੀ ਡੇਟ ਵਿੱਚ ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਪੂਜਦਾ ਆ, ਧੂਫਾਂ ਬੱਤੀਆਂ ਲਾਉਂਦਾ ਤੇ ਉਹਨੂੰ ਗੁਰੂ ਨਾਨਕ ਪਾਤਸ਼ਾਹ ਸਮਝਦਾ, ਦਰਅਸਲ ਉਹ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਹੈ ਹੀ ਨਹੀਂ, ਉਹ ਚਿੱਤਰਕਾਰ ਸ਼ੋਭਾ ਸਿੰਘ ਦੀ ਆ। ਸ਼ੋਭਾ ਸਿੰਘ ਦੀ ਇਸ ਗਲਤੀ ਦੇ ਖਿਲਾਫ ਉਹਨਾਂ ਦਿਨਾਂ ਵਿੱਚ ਕੋਈ ਵੀ ਐਕਸ਼ਨ ਨਹੀਂ ਸੀ ਲਿਆ ਗਿਆ, ਜਿਸ ਕਾਰਨ ਇਹ ਵਾਲੀ ਗਲਤੀ ਅੱਜ ਦੀ ਡੇਟ ਵਿੱਚ ਵਾਇਰਸ ਦੀ ਤਰ੍ਹਾਂ ਫੈਲ ਚੁੱਕੀ ਆ ਤੇ ਪੰਜਾਬੀਆਂ ਦੇ DNA ਵਿੱਚ ਰਚੀ ਜਾ ਚੁੱਕੀ ਆ। ਇਸ ਗਲਤੀ ਨੂੰ ਅੱਜ ਕੱਲ ਨਾ ਤਾਂ ਰਿਮੂਵ ਕੀਤਾ ਜਾ ਸਕਦਾ ਅਤੇ ਨਾ ਹੀ ਸੁਧਾਰਿਆ ਜਾ ਸਕਦਾ। ਉਹਨਾਂ ਦਿਨਾਂ ਵਿੱਚ ਸ਼ੋਭਾ ਸਿੰਘ ਨੂੰ ਕਿਸੇ ਨੇ ਨਹੀਂ ਰੋਕਿਆ ਤੇ ਅੱਜ ਦੀ ਡੇਟ ਵਿੱਚ ਹਰੇਕ ਘਰ ਵਿੱਚ ਸ਼ੋਭਾ ਸਿੰਘ ਦੀ ਤਸਵੀਰ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਧਾਰ ਕੇ ਬੈਠੀ ਹੋਈ ਆ। ਤੇ ਜੇ ਅੱਜ ਦੀ ਡੇਟ ਵਿੱਚ Ammy Virk ਨੂੰ ਨਾ ਰੋਕਿਆ ਗਿਆ ਤਾਂ ਆਉਣ ਵਾਲਿਆਂ ਸਾਲਾਂ ਵਿੱਚ ਹਰੇਕ ਘਰ ਵਿੱਚ ਪਰਛਾਈਆਂ ਦੀਆਂ ਤਸਵੀਰਾਂ ਨੇ ਜਗ੍ਹਾ ਲੈ ਲੈਣੀ ਆ। ਬਸ ਇਸੇ ਕਰਕੇ Ammy Virk ਦਾ ਪੂਰੀ ਸਿੱਖ ਕੌਮ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਵੀਡੀਓ ਨੂੰ ਰਿਮੂਵ ਕਰਨ ਦੀ, ਡਿਲੀਟ ਕਰਨ ਦੀ ਵੀ ਮੰਗ ਉੱਠੀ ਸੀ। ਸ਼ਾਇਦ ਹੁਣ ਤੱਕ ਵੀਡੀਓ ਰਿਮੂਵ ਹੋ ਵੀ ਚੁੱਕੀ ਆ। ਮਸਲਾ ਹਲੇ ਵੀ ਖਤਮ ਨਹੀਂ ਹੋਇਆ। ਵੀਡੀਓ ਰਿਮੂਵ ਕਰਨ ਤੋਂ ਬਾਅਦ ਵੀ ਸਿੱਖ ਕੌਮ ਉਸੇ ਜੋਸ਼ ਵਿੱਚ Ammy Virk ਦਾ ਵਿਰੋਧ ਕਰ ਰਹੀ ਆ, ਕਿਉਂਕਿ ਮਸਲਾ ਇਹ ਨਹੀਂ ਕਿ ਵੀਡੀਓ ਰਿਮੂਵ ਕਰ ਦਿੱਤੀ ਤਾਂ ਗੱਲ ਖਤਮ। ਸਿੱਖ ਕੌਮ ਕਹਿ ਰਹੀ ਆ ਕਿ Ammy Virk ਨੂੰ ਮਾਫੀ ਵੀ ਮੰਗਣੀ ਪਵੇਗੀ ਤਾਂ ਜੋ ਕੱਲ ਨੂੰ ਕੋਈ ਵੀ ਸਿੰਗਰ ਇਹੋ ਜਿਹੀ ਗਲਤੀ ਦੁਬਾਰਾ ਕਰਨ ਦੀ ਕੋਸ਼ਿਸ਼ ਨਾ ਕਰੇ। ਪਰ ਮੇਰਾ ਮੰਨਣਾ ਇਹ ਆ ਕਿ ਹਰ ਗਲਤੀ ਵਾਸਤੇ ਮਾਫੀ ਮੰਗਣੀ ਕੋਈ ਜ਼ਰੂਰੀ ਨਹੀਂ ਹੁੰਦੀ, ਕਿਉਂਕਿ ਕੁਝ ਕੁ ਗਲਤੀਆਂ ਜਾਣ ਬੁੱਝ ਕੇ ਨਹੀਂ ਕੀਤੀਆਂ ਜਾਂਦੀਆਂ, ਉਹ ਹੋ ਜਾਂਦੀਆਂ ਆ। ਜੇ ਤਾਂ Ammy Virk ਇਸ ਗਲਤੀ ਨੂੰ ਗਲਤੀ ਮੰਨ ਕੇ ਵੀਡੀਓ ਨੂੰ ਰਿਮੂਵ ਰੱਖਦਾ ਆ, ਦੁਬਾਰਾ ਇਸ ਨੂੰ ਪਬਲਿਸ਼ ਨਹੀਂ ਕਰਦਾ, ਫਿਰ ਤਾਂ ਕੋਈ ਚੱਕਰ ਨਹੀਂ। ਪਰ ਜੇਕਰ ਉਹ ਇਸ ਗੱਲ ਤੇ ਅੜ ਜਾਂਦਾ ਆ, ਮੈਂ ਜੋ ਕੀਤਾ ਉਹ ਸਹੀ ਕੀਤਾ, ਫਿਰ ਇਸ ਗਲਤੀ ਲਈ ਮਾਫੀ ਜ਼ਰੂਰੀ ਹੋ ਜਾਵੇਗੀ। ਹੁਣ ਇਹ ਤਾਂ ਤੁਸੀਂ ਸਮਝ ਹੀ ਗਏ ਕਿ ਇਹ ਵਾਲੀ ਕੰਟਰੋਵਰਸੀ ਇੰਨੀ ਵੱਡੀ ਕਿਉਂ ਬਣੀ, ਪਰ ਹੁਣ ਇਹ ਵੀ ਸਮਝੋ ਕਿ ਇਹ ਵਾਲੀ ਕੰਟਰੋਵਰਸੀ ਇੰਨੀ ਮਹਿੰਗੀ ਵੀ ਕਿਉਂ ਆ। ਦਰਅਸਲ ਇਹ ਵਾਲੀ ਕੰਟਰੋਵਰਸੀ ਇੰਨੀ ਮਹਿੰਗੀ ਇਸ ਕਰਕੇ ਆ ਕਿਉਂਕਿ ਇਸ ਗਾਣੇ ਦੀ ਵੀਡੀਓ ਬਣਾਉਣ ਵਾਸਤੇ ਇੱਕ ਬਹੁਤ ਵੱਡਾ ਸੈੱਟ ਲਗਾਇਆ ਗਿਆ ਸੀ, ਬਹੁਤ ਸਾਰੀਆਂ ਥਾਵਾਂ ਉੱਤੇ VFX ਦੀ ਵਰਤੋਂ ਕੀਤੀ ਗਈ ਸੀ। ਇਸ ਵੀਡੀਓ ਵਿੱਚ ਪੁਰਾਣਾ ਮਾਹੌਲ, ਉਹ ਵਾਲਾ ਗੁਰੂ ਨਾਨਕ ਪਾਤਸ਼ਾਹ ਦਾ ਸਮਾਂ ਦਿਖਾਉਣ ਵਾਸਤੇ ਬਹੁਤ ਸਾਰੀਆਂ ਥਾਵਾਂ ਨੂੰ ਅਪਡੇਟ ਕਰਨਾ ਪਿਆ ਸੀ, ਜਿਸ ਕਰਕੇ ਬਹੁਤ ਜ਼ਿਆਦਾ ਖਰਚਾ ਵੀ ਆਇਆ। ਤੇ ਇਸ ਵੀਡੀਓ ਨੂੰ ਤੁਸੀਂ ਜੇਕਰ ਦੇਖੀ ਹੋਵੇਗੀ ਜਾਂ ਜਿਨ੍ਹਾਂ ਕੋਲ ਹਜੇ ਵੀ ਡਾਊਨਲੋਡ ਹੈਗੀ ਆ ਤਾਂ ਉਹ ਦੇਖੋਗੇ ਕਿ ਇਹਦੇ ਵਿੱਚ ਬਹੁਤ ਸਾਰੀ ਪਬਲਿਕ ਨੂੰ ਵੀ ਐਡ ਕੀਤਾ ਗਿਆ ਆ। ਜ਼ਾਹਿਰ ਹੈ ਕਿ ਜੇਕਰ ਇਸ ਵੀਡੀਓ ਵਿੱਚ ਘੱਟੋ ਘੱਟ 100-150 ਲੋਕ ਦਿਖਾਏ ਗਏ ਆ ਤਾਂ ਉਹਨਾਂ ਸਾਰਿਆਂ ਨੂੰ ਫੀਸ ਵੀ ਦਿੱਤੀ ਗਈ ਹੋਵੇਗੀ ਤੇ ਪੁਰਾਣਾ ਮਾਹੌਲ ਦਿਖਾਉਣ ਵਾਸਤੇ ਛੋਟੀਆਂ-ਛੋਟੀਆਂ ਚੀਜ਼ਾਂ ਉੱਤੇ ਇੱਕ ਵੱਡੀ ਅਮਾਉਂਟ ਖਰਚ ਕਰਨੀ ਪੈਂਦੀ ਆ। ਵੱਡੇ ਵੱਡੇ ਵੀਡੀਓ ਡਾਇਰੈਕਟਰ, ਵੱਡੇ ਵੱਡੇ ਸੈੱਟ ਤੇ ਵੱਡੇ ਵੱਡੇ ਵੀਡੀਓ ਐਡੀਟਰਾਂ ਉੱਤੇ ਖਰਚਾ ਕਰਨ ਤੋਂ ਬਾਅਦ ਜਦੋਂ ਇਸ ਵੀਡੀਓ ਨੂੰ ਡਿਲੀਟ ਕਰਨਾ ਪੈ ਜਾਵੇ, ਕਿਸੇ ਨੂੰ ਦਿਖਾਉਣ ਦੇ ਕਾਬਿਲ ਨਾ ਰਹੇ, ਤਾਂ ਘੱਟੋ ਘੱਟ 50-60 ਲੱਖ ਰੁਪਈਆ ਮਿੱਟੀ ਤਾਂ ਫਿਰ ਹੋਵੇਗਾ ਹੀ। ਇਸੇ ਕਰਕੇ ਇਹ ਵਾਲੀ ਕੰਟਰੋਵਰਸੀ Ammy Virk ਨੂੰ ਬਹੁਤ ਮਹਿੰਗੀ ਵੀ ਪਈ। ਪਰ ਇੱਥੇ ਕੱਲੀ ਗਲਤੀ ਹੁਣ Ammy Virk ਦੀ ਵੀ ਨਹੀਂ, ਇਹਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਦੀ ਵੀ ਬਹੁਤ ਵੱਡੀ ਗਲਤੀ ਆ, ਕਿਉਂਕਿ ਪਿਛਲੇ ਸਮੇਂ ਵਿੱਚ ਵੀ ਇੱਕ ਵੱਡੀ ਫਿਲਮ ਬਣੀ ਸੀ ਜਿਹਨੂੰ ਬੈਨ ਕਰਵਾ ਦਿੱਤਾ ਗਿਆ ਸੀ ਤੇ ਹੋਰ ਵੀ ਬਹੁਤ ਸਾਰੇ ਮੁੱਦਿਆਂ ਉੱਤੇ ਇਹੋ ਜਿਹੀਆਂ ਕੰਟਰੋਵਰਸੀਆਂ ਸ਼ੁਰੂ ਹੋਈਆਂ ਸੀ। ਤਾਂ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਇਹਦੇ ਉੱਤੇ ਇੱਕ ਮਾਪਦੰਡ ਬਣ ਜਾਵੇ, ਇੱਕ ਕਾਨੂੰਨ ਬਣ ਜਾਵੇ, ਤਾਂ ਜੋ ਸਾਡੇ ਸਿੰਗਰਾਂ ਨੂੰ, ਸਾਡੇ ਐਕਟਰਾਂ ਨੂੰ ਪਤਾ ਹੋਵੇ ਕਿ ਇਸ ਲਾਈਨ ਤੋਂ ਪਰਲੇ ਪਾਸੇ ਨਹੀਂ ਜਾਣਾ। ਕਿਉਂਕਿ ਕਦੇ ਤਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਰਿਲੀਜ਼ ਹੋ ਜਾਂਦੀਆਂ, ਕਰੋੜਾਂ ਰੁਪਈਏ ਕਮਾ ਲੈਂਦੀਆਂ, ਕਹਿਣ ਤੋਂ ਭਾਵ ਚਾਰ ਸਾਹਿਬਜ਼ਾਦੇ, ਜਿਨ੍ਹਾਂ ਵਿੱਚ ਹਰ ਇੱਕ ਸ਼ਖਸ ਨੂੰ, ਗੁਰੂ ਗੋਬਿੰਦ ਸਿੰਘ ਜੀ ਹੁਣਾਂ ਨੂੰ, ਇੱਥੋਂ ਤੱਕ ਕਿ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ, ਬੰਦਾ ਬਹਾਦਰ ਜੀ ਨੂੰ ਕਾਰਟੂਨ ਦੇ ਰੂਪ ਵਿੱਚ ਦਿਖਾਇਆ ਗਿਆ ਸੀ। ਉਹਨਾਂ ਦਿਨਾਂ ਵਿੱਚ ਇਹਨਾਂ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਈ। ਬਾਅਦ ਵਿੱਚ ਚੇਤਾ ਆਇਆ ਜਦੋਂ ਇਸ ਫਿਲਮ ਨੇ ਕਰੋੜਾਂ ਰੁਪਈਏ ਕਮਾ ਲਏ ਕਿ ਹਾਂ, ਹੁਣ ਗਾਂਹ ਤੋਂ ਨਹੀਂ ਅਸੀਂ ਆਹ ਕੰਮ ਕਰਨ ਦੇਣਾ। ਕਦੇ ਤਾਂ ਸ਼੍ਰੋਮਣੀ ਕਮੇਟੀ ਹਾਥੀ ਵੀ ਲੰਘਾ ਦਿੰਦੀ ਆ ਤੇ ਗੁੱਸਾ ਨਹੀਂ ਕਰਦੀ, ਤੇ ਕਦੇ ਪੂਛ ਉੱਤੇ ਹੀ ਰੌਲਾ ਪਾ ਕੇ ਬਹਿ ਜਾਂਦੀ ਆ। ਸੱਜਣੋ, ਇਹ ਗੱਲ ਫਿਰ ਚੰਗੀ ਤਾਂ ਨਹੀਂ ਨਾ। ਇਹਦੇ ਨਾਲ ਹਰ ਇੱਕ ਬੰਦਾ ਡਿਸਟਰਬ ਹੁੰਦਾ ਜਿਹੜਾ ਇਸ ਇੰਡਸਟਰੀ ਵਿੱਚ ਕੰਮ ਕਰਦਾ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਆਹ ਕੰਮ ਨਹੀਂ ਕਰਨਾ।
ਤੁਸੀਂ ਕਿਸੇ ਨੂੰ ਅਲਾਉ ਕਰ ਦਿੰਦੇ ਆ, ਕਿਸੇ ਨੂੰ ਅਲਾਉ ਨਹੀਂ ਕਰਦੇ। ਸ਼੍ਰੋਮਣੀ ਕਮੇਟੀ ਦੀ ਕਮਾਈ ਲਗਭਗ ਪੰਜਾਬ ਗਵਰਨਮੈਂਟ ਦੇ ਬਰਾਬਰ ਆਉਂਦੀ ਆ। ਇਸ ਚੀਜ਼ ਤੇ ਕਿੰਨਾ ਕੁ ਖਰਚਾ ਆ ਜਾਊਗਾ ਕਿ ਜੇਕਰ ਇੱਕ ਕਮੇਟੀ ਬਣਾ ਦਿੱਤੀ ਜਾਵੇ ਜਿਹੜੀ ਇਸ ਚੀਜ਼ ਨੂੰ ਦੇਖੇ, ਕਹਿਣ ਤੋਂ ਭਾਵ ਇੱਕ ਧਾਰਮਿਕ ਸੈਂਸਰ ਬੋਰਡ ਬਣ ਜਾਵੇ ਜਿਹੜੀ ਸਿੱਖ ਕੌਮ ਤੇ ਹਰ ਇੱਕ ਬਣਨ ਵਾਲੀ ਚੀਜ਼ ਨੂੰ, ਹਰ ਇੱਕ ਪ੍ਰੋਜੈਕਟ ਨੂੰ ਵਾਚ ਕਰੇ, ਤੇ ਉਹਦੇ ਵਿੱਚ ਇੱਕ ਕਾਨੂੰਨ ਵੀ ਹੋਣਾ ਚਾਹੀਦਾ ਕਿ ਭਾਈ ਆਹ ਵਾਲੀਆਂ ਚੀਜ਼ਾਂ ਅਲਾਉ ਨਹੀਂ ਕੀਤੀਆਂ ਜਾਣਗੀਆਂ, ਐਕਟਰਾਂ ਨੂੰ ਵੀ ਪਤਾ ਹੋਵੇ, ਸਿੰਗਰਾਂ ਨੂੰ ਵੀ ਪਤਾ ਹੋਵੇ, ਤੇ ਜੇਕਰ ਉਹਦੇ ਵਿੱਚ ਕੁਝ ਵੀ ਪਾਇਆ ਜਾਂਦਾ ਆ ਫਿਰ ਉਹਨਾਂ ਨੂੰ ਬਿਠਾ ਕੇ ਮਾਫੀ ਮੰਗਣ ਵਾਸਤੇ ਕਿਹਾ ਜਾਵੇ। ਜਦ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਕਿਹੜੀ ਚੀਜ਼ ਗਲਤ ਆ ਕਿਹੜੀ ਸਹੀ ਆ, ਫਿਰ ਉਹਨਾਂ ਦਾ ਵੀ ਮਾਫੀ ਮੰਗਣਾ ਨਹੀਂ ਬਣਦਾ। ਪਰ ਜੇਕਰ ਉਹ ਗਲਤੀ ਤੇ ਅੜ ਜਾਂਦੇ ਆ ਫਿਰ ਗੱਲ ਵੱਖਰੀ ਆ। ਸੋ ਮੇਰਾ ਮੰਨਣਾ ਤਾਂ ਇਹੀ ਆ ਕਿ ਇੱਥੇ ਕੱਲੀ Ammy Virk ਦੀ ਗਲਤੀ ਨਹੀਂ, ਇਹਦੇ ਵਿੱਚ ਸਾਡੀ ਸਿੱਖ ਕੌਮ ਦੀ ਵੀ ਗਲਤੀ ਆ ਕਿ ਉਹ ਇਹੋ ਜਿਹਾ ਕੋਈ ਵੀ ਕਾਨੂੰਨ ਹਾਲੇ ਤੱਕ ਨਹੀਂ ਬਣਾ ਪਾਈ। ਸੋ ਆਪਣੇ ਸੁਭਾਅ ਕਮੈਂਟਾਂ ਵਿੱਚ ਜ਼ਰੂਰ ਦਿਓ ਕਿ Ammy Virk ਨੂੰ ਮਾਫੀ ਮੰਗਣੀ ਚਾਹੀਦੀ ਆ ਜਾਂ ਨਹੀਂ ਚਾਹੀਦੀ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।